ਪਾਲਕ ਦੇ ਪਕੌੜੇ ਜਦੋਂ ਤੱਕ ਕੁਰਕੁਰੇ ਯਾਨੀ ਕਿ ਕਰੰਚੀ ਨਾ ਬਣਨ ਨਾ, ਤਦ ਤੱਕ ਪਕੌੜੇ ਖਾਣ ਦਾ ਸਵਾਦ ਹੀ ਨਹੀਂ ਆਉਂਦਾ। ਤੇ ਆਓ ਇੱਕਦਮ ਸੌਖੇ ਤਰੀਕੇ ਨਾਲ ਅੱਜ ਬਣਾਉਂਦੇ ਆ ਪਾਲਕ ਦੇ ਕੁਰਕੁਰੇ ਪਕੌੜੇ। ਤੇ ਪਕੌੜੇ ਬਣਾਉਣ ਵਾਸਤੇ ਮੈਂ ਇੱਥੇ ਲਈ ਹੈ 400 ਗ੍ਰਾਮ ਇੱਕਦਮ ਤਾਜ਼ੀ ਤਾਜ਼ੀ ਧੋਤੀ ਹੋਈ ਪਾਲਕ। ਤੇ ਹੁਣ ਇਹ ਧੋਤੀ ਹੋਈ ਪਾਲਕ ਨੂੰ ਨਾ ਆਪਾਂ ਕੱਟਾਂਗੇ। ਤੇ ਆਪਾਂ ਪਾਲਕ ਨੂੰ ਨਾ ਬਹੁਤ ਜ਼ਿਆਦਾ ਬਰੀਕ ਨਹੀਂ ਕੱਟਣਾ। ਤੇ ਜਿਹੜੀਆਂ ਪਾਲਕ ਦੀਆਂ ਕੂਲੀਆਂ ਕੂਲੀਆਂ ਡੰਡੀਆਂ ਸੀ, ਉਹ ਮੈਂ ਨਾਲ ਹੀ ਰਹਿਣ ਦਿੱਤੀਆਂ ਨੇ। ਤੇ ਪਾਲਕ ਨੂੰ ਆਪਾਂ ਇਸ ਤਰ੍ਹਾਂ ਦਾ ਥੋੜਾ ਜਿਹਾ ਮੋਟਾ ਮੋਟਾ ਹੀ ਕੱਟਾਂਗੇ। ਇਹ ਦੇਖੋ ਜੀ, ਇਸ ਤਰ੍ਹਾਂ ਹੀ ਪਾਲਕ ਆਪਾਂ ਕੱਟ ਲੈਣੀ ਹੈ, ਬਹੁਤ ਜ਼ਿਆਦਾ ਬਰੀਕ ਨਹੀਂ ਕਰਨੀ। ਤੇ ਇਸੇ ਤਰ੍ਹਾਂ ਹੀ ਸਾਰੀ ਪਾਲਕ ਨੂੰ ਕੱਟ ਕੇ ਰੱਖ ਲਵਾਂਗੇ। ਤੇ ਲਓ ਜੀ, ਸਾਰੀ ਪਾਲਕ ਮੈਂ ਇੱਥੇ ਕੱਟ ਲਈ ਹੈ। ਤੇ ਇਹਦੇ ਵਿੱਚ ਪਾਉਣ ਵਾਸਤੇ ਜਿਹੜਾ ਹੋਰ ਬਾਕੀ ਦਾ ਸਮਾਨ ਹੈ, ਉਹ ਵੀ ਮੈਂ ਤੁਹਾਨੂੰ ਨਾਲ ਨਾਲ ਦਿਖਾਨੀ ਆ। ਤੇ ਪਕੌੜਿਆਂ 'ਚ ਪਾਉਣ ਵਾਸਤੇ ਨਾ ਪਾਲਕ ਦੇ ਨਾਲ ਹੀ ਆਪਾਂ ਪਾਵਾਂਗੇ ਆਲੂ। ਤੇ ਇੱਥੇ ਮੈਂ ਲਏ ਨੇ ਦੋ ਛਿੱਲੇ ਹੋਏ ਆਲੂ। ਤੇ ਆਲੂ ਪਾਉਣ ਨਾਲ ਨਾ ਪਕੌੜੇ ਬਹੁਤ ਸਵਾਦ ਲੱਗਦੇ ਨੇ। ਤੇ ਆਲੂਆਂ ਨੂੰ ਆਪਾਂ ਨਾ ਬਰੀਕ ਬਰੀਕ ਪਤਲਾ ਪਤਲਾ ਕੱਟਣਾ ਹੈ। ਇਸ ਤਰ੍ਹਾਂ ਕੱਟ ਕੇ ਨਾ ਇਹਨੂੰ ਹੋਰ ਇੱਕ ਵਾਰੀ ਪੀਸਿਸ ਵਿੱਚ ਕਰ ਲਾਂਗੇ, ਛੋਟੇ ਛੋਟਿਆਂ ਵਿੱਚ ਡਿਵਾਈਡ, ਇਸ ਤਰ੍ਹਾਂ ਪਤਲੇ ਪਤਲੇ। ਤੇ ਪਾਲਕ ਤੇ ਆਪਾਂ ਕੱਟੀ ਹੈ ਮੋਟੀ ਮੋਟੀ, ਤੇ ਜਿਹੜੇ ਆਲੂ ਨੇ ਆਪਾਂ ਕੱਟਾਂਗੇ ਲੰਬੇ ਲੰਬੇ, ਪਤਲੇ ਪਤਲੇ, ਬਰੀਕ ਬਰੀਕ। ਇਹ ਦੇਖੋ, ਇਸ ਤਰ੍ਹਾਂ, ਇਸ ਤਰ੍ਹਾਂ ਦੇ, ਜਿਵੇਂ ਆਪਾਂ ਫਿੰਗਰ ਚਿਪਸ ਵਾਸਤੇ ਕੱਟਦੇ ਆ ਨਾ, ਉਸ ਤੋਂ ਵੀ ਜ਼ਿਆਦਾ ਬਰੀਕ। ਤੇ ਆਪਣੇ ਹਿਸਾਬ ਨਾਲ ਤੁਸੀਂ ਦੋਨੋਂ ਸਾਈਡ ਤੋਂ ਜਿਸ ਤਰ੍ਹਾਂ ਬਰੀਕ ਬਰੀਕ ਆਣ ਨਾ, ਪਤਲੇ ਲੰਬੇ, ਉਸ ਹਿਸਾਬ ਨਾਲ ਕੱਟ ਲਵੋ। ਇਸ ਤਰ੍ਹਾਂ ਦੇ ਪਤਲੇ ਪਤਲੇ ਕੱਟੇ ਹੋਏ ਆਲੂ ਨੇ ਨਾ ਜਿਹੜੇ, ਉਹ ਪਕੌੜਿਆਂ 'ਚ ਸਵਾਦ ਵੀ ਲੱਗਦੇ ਨੇ ਤੇ ਨਾਲੇ ਪਕੌੜੇ ਤਲਣ ਲੱਗਿਆ ਨਾ ਕੱਚੇ ਨਹੀਂ ਰਹਿੰਦੇ, ਨਾਲ ਹੀ ਪੱਕ ਜਾਂਦੇ ਨੇ। ਜੇ ਮੋਟੇ ਕੱਟਾਂਗੇ ਨਾ ਤੇ ਉਹ ਫਿਰ ਜ਼ਿਆਦਾ ਆਪਾਂ ਨੂੰ ਫਰਾਈ ਕਰਨੇ ਪੈਣਗੇ ਤੇ ਫਿਰ ਹੀ ਉਹ ਪੱਕਦੇ ਨੇ। ਤੇ ਪਾਲਕ ਔਰ ਆਲੂਆਂ ਦੇ ਨਾਲ ਹੀ ਆਪਾਂ ਪਕੌੜਿਆਂ ਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਦੇ ਲੰਬੇ ਪਤਲੇ ਕੱਟੇ ਹੋਏ ਦੋ ਪਿਆਜ਼। ਤੇ ਹੁਣ ਨਾ ਪਕੌੜਿਆਂ 'ਚ ਪਾਉਣ ਵਾਸਤੇ ਇੱਕ ਵਧੀਆ ਜਿਹਾ ਮਸਾਲਾ ਬਣਾ ਲੈਂਦੇ ਆ, ਜਿਹਦੇ ਵਾਸਤੇ ਇੱਕ ਮਿਕਸੀ ਦੇ ਗ੍ਰਾਈਂਡਰ ਜਾਰ ਦੇ ਵਿੱਚ ਆਪਾਂ ਪਾਵਾਂਗੇ 4 ਸਾਬਤ ਲਾਲ ਮਿਰਚਾਂ, ਅੱਧਾ ਛੋਟਾ ਵਾਲਾ ਚਮਚ ਸੌਂਫ ਦਾ, ਅੱਧਾ ਛੋਟਾ ਚਮਚ ਜੀਰਾ ਤੇ ਇੱਕ ਛੋਟਾ ਚਮਚ ਭਰ ਕੇ ਸਾਬਤ ਧਨੀਆ ਤੇ ਇੱਕ ਛੋਟਾ ਚਮਚ ਹੀ ਪਾਵਾਂਗੇ ਇਹਦੇ ਵਿੱਚ ਪੀਸਿਆ ਹੋਇਆ ਅਨਾਰਦਾਨਾ। ਤੁਸੀਂ ਇੱਥੇ ਸਾਬਤ ਅਨਾਰਦਾਨਾ ਵੀ ਲੈ ਸਕਦੇ ਹੋ, ਮੇਰੇ ਕੋਲ ਸਾਬਤ ਨਹੀਂ ਸੀ, ਇਸ ਕਰਕੇ ਮੈਂ ਪੀਸਿਆ ਹੋਇਆ ਪਾਇਆ। ਜੇ ਸਾਬਤ ਪਾਓਗੇ ਤਾਂ ਨਾਲ ਹੀ ਗ੍ਰਾਈਂਡ ਹੋ ਜਾਏਗਾ। ਇਹ ਸਾਰੇ ਸੁੱਕੇ ਮਸਾਲਿਆਂ ਦੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ 7 ਤੋਂ 8 ਤੁਰੀਆਂ ਲਸਣ ਦੀਆਂ। ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਇਕੱਠਾ ਹੀ ਦਰਦਰਾ ਗ੍ਰਾਈਂਡ ਕਰ ਲੈਣਾ ਹੈ। ਤੇ ਹੁਣ ਆਪਾਂ ਲਵਾਂਗੇ ਖੁੱਲਾ ਜਿਹਾ ਇੱਕ ਭਾਂਡਾ ਤੇ ਉਹਦੇ ਵਿੱਚ ਪਾਵਾਂਗੇ ਆਪਾਂ ਇਹ ਕੱਟੀ ਹੋਈ ਪਾਲਕ। ਇਹ ਪਕੌੜੇ ਬਹੁਤ ਹੀ ਟੇਸਟੀ ਬਣਦੇ ਨੇ, ਇੱਕ ਵਾਰੀ ਤੁਸੀਂ ਇਹ ਪਕੌੜੇ ਜ਼ਰੂਰ ਬਣਾਇਓ, ਤੁਹਾਨੂੰ ਬਹੁਤ ਪਸੰਦ ਆਣਗੇ। ਤੇ ਪੂਰਾ ਸੀਜ਼ਨ ਹੈ ਨਾ ਜਿਹੜਾ ਸਰਦੀਆਂ ਦਾ, ਪਾਲਕ ਦਾ ਸੀਜ਼ਨ, ਤੁਸੀਂ ਇਸੇ ਤਰ੍ਹਾਂ ਦੇ ਹੀ ਪਕੌੜੇ ਬਣਾ ਕੇ ਖਾਓਗੇ, ਤੁਹਾਨੂੰ ਇੰਨੇ ਜ਼ਿਆਦਾ ਪਸੰਦ ਆਣਗੇ। ਤੇ ਪਾਲਕ ਦੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਕੱਟੇ ਹੋਏ ਆਲੂ ਤੇ ਨਾਲ ਹੀ ਪਾਵਾਂਗੇ ਪਿਆਜ਼। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਛਾਨਿਆ ਹੋਇਆ ਵੇਸਣ। ਤੇ ਇੱਥੇ ਮੈਂ 1.25 ਕੱਪ ਵੇਸਣ ਲਿਆ, ਹਜੇ ਇੰਨਾ ਵੇਸਣ ਪਾ ਰਹੀ ਹਾਂ, ਜਦੋਂ ਮਿਕਸ ਕਰ ਲਾਂਗੇ ਉਸ ਤੋਂ ਬਾਅਦ ਜੇ ਲੋੜ ਪਏਗੀ ਤੇ ਹੋਰ ਵੇਸਣ ਆਪਾਂ ਇਹਦੇ ਵਿੱਚ ਪਾ ਲਵਾਂਗੇ। ਨਾਲ ਹੀ ਆਪਾਂ ਪਾਵਾਂਗੇ ਇਹਦੇ ਵਿੱਚ ਕੱਟਿਆ ਹੋਇਆ ਹਰਾ ਧਨੀਆ ਤੇ ਬਰੀਕ ਬਰੀਕ ਕੱਟੀਆਂ ਹੋਈਆਂ 4 ਤੋਂ 5 ਹਰੀਆਂ ਮਿਰਚਾਂ। ਮਿਰਚਾਂ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਜਿੰਨਾ ਕਰਾਰਾ ਖਾਣਾ ਪਸੰਦ ਕਰਦੇ ਹੋ। ਤੇ ਪਕੌੜਿਆਂ ਦਾ ਸਵਾਦ ਵਧਾਉਣ ਵਾਸਤੇ ਹੁਣ ਇਹਦੇ ਵਿੱਚ ਜਾਏਗਾ ਗ੍ਰਾਈਂਡ ਕੀਤਾ ਹੋਇਆ ਦਰਦਰਾ ਮਸਾਲਾ, ਜਿਹੜਾ ਆਪਾਂ ਹੁਣੇ ਗ੍ਰਾਈਂਡ ਕੀਤਾ ਸੀ ਨਾ, ਤੇ ਇਹਦੇ ਨਾਲ ਹੀ ਤੇ ਪਕੌੜਿਆਂ ਦਾ ਸਵਾਦ ਹੈ ਜਿਹੜਾ ਖੂਬ ਵੱਧ ਕੇ ਆਏਗਾ, ਬਹੁਤ ਟੇਸਟੀ ਬਣਨਗੇ। ਤੇ ਇੱਕ ਵੱਡਾ ਚਮਚ ਭਰ ਕੇ ਪਾਵਾਂਗੇ ਕਸੂਰੀ ਮੇਥੀ।
ਅੱਧਾ ਛੋਟਾ ਚਮਚ ਪਾਵਾਂਗੇ ਜਵੈਣ ਦਾ। ਆਪਾਂ ਸਾਰੇ ਜਾਣਦੇ ਹਾਂ ਕਿ ਜਵੈਣ ਡਾਈਜੈਸ਼ਨ ਵਾਸਤੇ ਬਹੁਤ ਹੀ ਵਧੀਆ ਹੁੰਦੀ ਹੈ, ਨਾਲੇ ਸਵਾਦ ਵੀ ਵਧੀਆ ਆਉਂਦਾ ਹੈ। ਤੇ ਇੱਕ ਛੋਟਾ ਚਮਚ ਭਰ ਕੇ ਪਾਵਾਂਗੇ ਲੂਣ ਦਾ। ਲੂਣ ਤੁਸੀਂ ਆਪਣੇ ਸਵਾਦ ਦੇ ਮੁਤਾਬਿਕ ਪਾ ਸਕਦੇ ਹੋ। ਤੇ ਅੱਧਾ ਛੋਟਾ ਚਮਚ ਪਾਵਾਂਗੇ ਹਲਦੀ ਦਾ। ਬਸ, ਬਾਕੀ ਹੋਰ ਕੋਈ ਮਸਾਲੇ ਇਹਦੇ ਵਿੱਚ ਨਹੀਂ ਪਾਣੇ ਆਪਾਂ। ਤੇ ਸਭ ਤੋਂ ਪਹਿਲਾਂ ਨਾ ਬਿਨਾਂ ਪਾਣੀ ਪਾਏ ਹੋਏ ਹੀ ਇਹਨੂੰ ਸੁੱਕਾ ਹੀ ਮਿਕਸ ਕਰਾਂਗੇ, ਕਿਉਂਕਿ ਪਾਲਕ ਦੇ ਵਿੱਚ ਪਾਣੀ ਹੁੰਦਾ ਹੈ ਨਾ, ਕਾਫੀ ਪਾਣੀ ਹੁੰਦਾ ਹੈ ਪਾਲਕ ਦੇ ਵਿੱਚ, ਨਾਲੇ ਧੋਤੀ ਹੋਈ ਪਾਲਕ ਹੈ। ਤੇ ਜੇ ਪਹਿਲਾਂ ਹੀ ਪਾਣੀ ਪਾ ਦੇਵਾਂਗੇ ਨਾ, ਤੇ ਇਹ ਜਿਹੜਾ ਬੈਟਰ ਹੈ ਆਪਣਾ ਉਹ ਪਤਲਾ ਹੋ ਜਾਏਗਾ, ਪਕੌੜੇ ਵਧੀਆ ਨਹੀਂ ਬਣਨਗੇ। ਪਹਿਲਾਂ ਮਿਕਸ ਕਰ ਲਵਾਂਗੇ, ਫਿਰ ਜਿੰਨੀ ਲੋੜ ਪਏਗੀ ਓਨਾ ਪਾਣੀ ਪਾਵਾਂਗੇ। ਤੇ ਦੇਖੋ ਜੀ, ਇੱਥੇ ਸਾਰੀਆਂ ਚੀਜ਼ਾਂ ਮਿਕਸ ਕਰਨ ਤੋਂ ਬਾਅਦ ਨਾ ਮੈਨੂੰ ਥੋੜ੍ਹੇ ਜਿਹੇ ਵੇਸਣ ਦੀ ਹੋਰ ਜ਼ਰੂਰਤ ਲੱਗ ਰਹੀ ਹੈ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਮਿਕਸ ਕਰਨ ਤੋਂ ਬਾਅਦ ਪਾ ਲਵਾਂਗੇ। ਤੇ ਮੈਂ ਇਹਦੇ ਵਿੱਚ ਨਾ ਅੱਧਾ ਕੱਪ ਵੇਸਣ ਹੋਰ ਪਾ ਰਹੀ ਹਾਂ ਤੇ ਟੋਟਲ ਹੋ ਗਿਆ 2 ਕੱਪ ਵੇਸਣ, ਕਿਉਂਕਿ ਆਪਾਂ ਪਾਲਕ, ਆਲੂ, ਪਿਆਜ਼ ਬਹੁਤ ਸਾਰੇ ਲਏ ਨੇ ਨਾ, ਤੇ ਇਸ ਕਰਕੇ 2 ਕੱਪ ਵੇਸਣ ਇਹਦੇ ਵਿੱਚ ਲੱਗ ਗਿਆ ਹੈ। ਤੇ ਜੇਕਰ ਤੁਸੀਂ ਥੋੜ੍ਹੇ ਪਕੌੜੇ ਬਣਾਉਣੇ ਨੇ, ਪਾਲਕ ਥੋੜ੍ਹੀ ਹੋਵੇ ਤੇ ਵੇਸਣ ਥੋੜ੍ਹਾ ਵੀ ਪਾ ਸਕਦੇ ਹੋ। ਮਤਲਬ ਕਿ ਜਿਸ ਹਿਸਾਬ ਨਾਲ ਪਕੌੜੇ ਬਣਾਉਣੇ ਨੇ ਉਸ ਹਿਸਾਬ ਨਾਲ ਕੁਆਂਟੀਟੀ ਰੱਖ ਲਵੋ ਸਾਰੀਆਂ ਚੀਜ਼ਾਂ ਦੀ। ਤੇ ਹੁਣ ਮਿਕਸ ਕਰਨ ਤੋਂ ਬਾਅਦ ਹੁਣ ਦੇਖੋ ਮਟੀਰੀਅਲ ਜਿਹੜਾ ਇੱਕਦਮ ਜਿਹੜਾ ਇਹ ਮਿਕਸਚਰ ਹੈ ਵਧੀਆ ਜੁੜਦਾ ਪਿਆ। ਤੇ ਪਾਣੀ ਮੈਂ ਇਹਦੇ ਵਿੱਚ ਬਿਲਕੁਲ ਨਹੀਂ ਪਾਇਆ ਹੈ, ਤੇ ਤੁਸੀਂ ਵੀ ਪਾਣੀ ਜ਼ਰੂਰਤ ਪੈਣ ਤੇ ਹੀ ਪਾਇਓ, ਔਰ ਸਿੱਧਾ ਪਾਣੀ ਨਹੀਂ ਪਾਣਾ, ਹੱਥ ਤੇ ਇਸ ਤਰ੍ਹਾਂ ਥੋੜ੍ਹਾ ਜਿਹਾ ਲੈ ਕੇ ਹੀ ਪਾਣਾ ਹੈ, ਕਿਉਂਕਿ ਪਾਲਕ ਦੇ ਵਿੱਚ ਕਾਫੀ ਪਾਣੀ ਹੁੰਦਾ ਹੈ। ਔਰ ਬਿਲਕੁਲ ਜਲਦਬਾਜ਼ੀ ਨਾ ਕਰਿਓ, ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਹੋਣ ਤੋਂ ਬਾਅਦ, ਯਾਨੀ ਕਿ ਮਿਕਸ ਕਰਨ ਤੋਂ ਬਾਅਦ ਪਾਣੀ ਪਾਇਓ, ਕਿਉਂਕਿ ਪਾਲਕ ਜਿਹੜੀ ਹੈ ਹੌਲੀ ਹੌਲੀ ਆਪਣਾ ਪਾਣੀ ਛੱਡਦੀ ਹੈ। ਜਦੋਂ ਆਪਾਂ ਇਹਨੂੰ ਘੁੱਟ ਕੇ ਇਸ ਤਰ੍ਹਾਂ ਬਾਈਂਡ ਕਰਾਂਗੇ ਨਾ, ਉਸ ਤੋਂ ਬਾਅਦ ਪਤਾ ਲੱਗੇਗਾ। ਤੇ ਇਹ ਦੇਖੋ ਜੀ, ਮਿਕਸਚਰ ਜਿਹੜਾ ਵਧੀਆ ਜੁੜਦਾ ਪਿਆ ਤੇ ਪਕੌੜੇ ਬਣਾਉਣ ਵਾਸਤੇ ਤਿਆਰ ਹੈ। ਪਕੌੜਿਆਂ ਦਾ ਮਿਕਸਚਰ ਤਿਆਰ ਕਰਨ ਲੱਗਿਆ ਮੈਂ ਇੱਥੇ ਤੇਲ ਗਰਮ ਹੋਣ ਵਾਸਤੇ ਰੱਖ ਦਿੱਤਾ ਸੀ ਤੇ ਤੇਲ ਚੰਗਾ ਗਰਮ ਹੋ ਚੁੱਕਿਆ। ਹੁਣ ਗੈਸ ਦੀ ਫਲੇਮ ਨੂੰ ਆਪਾਂ ਮੀਡੀਅਮ ਕਰ ਦੇਵਾਂਗੇ। ਤੇ ਮੀਡੀਅਮ ਗਰਮ ਤੇਲ ਦੇ ਵਿੱਚ ਨਾ ਹੁਣ ਆਪਾਂ ਇਹ ਥੋੜ੍ਹਾ ਥੋੜ੍ਹਾ ਮਿਕਸਚਰ ਲੈ ਕੇ ਨਾ ਤੇ ਤੇਲ ਦੇ ਵਿੱਚ ਪਾਈ ਜਾਵਾਂਗੇ। ਤੇ ਇਹ ਜਿਹੜਾ ਮਿਕਸਚਰ ਆਪਾਂ ਤਿਆਰ ਕੀਤਾ ਹੈ ਨਾ ਆਲੂ ਪਿਆਜ਼ ਪਕੌੜਿਆਂ ਬੇਸਨ ਵਾਲਾ, ਇਹਨੂੰ ਨਾ ਤਿਆਰ ਕਰਨ ਤੋਂ ਬਾਅਦ ਬਹੁਤੀ ਦੇਰ ਰੱਖਣਾ ਨਹੀਂ ਹੈ, ਨਹੀਂ ਤੇ ਕੀ ਇਹਦੇ ਵਿੱਚ ਪਾਲਕ ਹੈ, ਲੂਣ ਵੀ ਪਾਇਆ ਹੋਇਆ ਹੈ, ਤੇ ਇਹ ਨਾ ਹੋਰ ਢਿੱਲਾ ਹੋ ਜਾਏਗਾ, ਫਿਰ ਪਕੌੜੇ ਵਧੀਆ ਨਹੀਂ ਬਣਨਗੇ। ਆਪਾਂ ਵੈਸੇ ਵੀ ਇਹਦੇ ਵਿੱਚ ਪਾਣੀ ਨਹੀਂ ਪਾਇਆ, ਲੋੜ ਹੀ ਨਹੀਂ ਪਈ ਪਾਣੀ ਪਾਉਣ ਦੀ। ਤੇ ਮਿਕਸਚਰ ਨੂੰ ਨਾ ਕੜਾਹੀ 'ਚ ਪਾਉਣ ਤੋਂ ਬਾਅਦ ਨਾ ਥੋੜ੍ਹੀ ਦੇਰ ਤੱਕ ਆਪਾਂ ਬਿਲਕੁਲ ਨਹੀਂ ਛੇੜਨਾ ਇਹਨੂੰ। ਥੋੜ੍ਹੀ ਦੇਰ ਹੋ ਜਾਏਗੀ ਨਾ ਫਰਾਈ ਹੁੰਦੇ, ਫਿਰ ਇਹਨਾਂ ਦੀ ਸਾਈਡ ਚੇਂਜ ਕਰਾਂਗੇ। ਤੇ ਜਦੋਂ ਇਹਨਾਂ ਨੂੰ ਸੇਕ ਲੱਗਦੇ ਹੋਏ ਥੋੜ੍ਹੀ ਦੇਰ ਹੋ ਜਾਵੇ ਨਾ, ਉਸ ਤੋਂ ਬਾਅਦ ਆਪਾਂ ਸਾਈਡ ਚੇਂਜ ਕਰ ਦੇਵਾਂਗੇ। ਤੇ ਤੇਲ ਗਰਮ ਹੋਣ ਤੋਂ ਬਾਅਦ ਮੈਂ ਫਲੇਮ ਮੀਡੀਅਮ ਕਰ ਦਿੱਤੀ ਸੀ ਨਾ, ਤੇ ਹੁਣ ਆਪਾਂ ਫਲੇਮ ਨੂੰ ਕਰ ਦੇਵਾਂਗੇ ਫੁੱਲ, ਕਿਉਂਕਿ ਜਦੋਂ ਆਪਾਂ ਇਹਦੇ ਵਿੱਚ ਪਾਇਆ ਤੇ ਤੇਲ ਦਾ ਟੈਂਪਰੇਚਰ ਘੱਟ ਜਾਂਦਾ ਹੈ। ਤੇ ਇਸੇ ਤਰ੍ਹਾਂ ਹੀ ਗੈਸ ਦੀ ਫਲੇਮ ਨੂੰ ਸੈੱਟ ਕਰਦੇ ਹੋਏ ਆਪਾਂ ਇਹਨਾਂ ਨੂੰ ਵਧੀਆ ਜਿਹਾ ਕਲਰ ਆਉਣ ਤੱਕ ਫਰਾਈ ਕਰ ਲਵਾਂਗੇ। ਤੇ ਇੱਥੇ ਦੇਖੋ ਜੀ, ਗੈਸ ਦੀ ਫਲੇਮ ਨੂੰ ਸੈੱਟ ਕਰਦੇ ਹੋਏ ਨਾ ਮੈਂ ਪਕੌੜਿਆਂ ਨੂੰ ਵਧੀਆ ਜਿਹਾ ਗੋਲਡਨ ਜਿਹਾ ਕਲਰ ਆਉਣ ਤੱਕ ਫਰਾਈ ਕਰ ਲਿਆ ਹੈ, ਔਰ ਪਕੌੜੇ ਜਿਹੜੇ ਨੇ ਨਾ ਵਧੀਆ ਕਲਰ 'ਚ ਆ ਗਏ ਨੇ, ਦੇਖੋ ਤੁਸੀਂ, ਔਰ ਇੱਕਦਮ ਕੁਰਕੁਰੇ ਵੀ ਹੋ ਗਏ ਨੇ ਔਰ ਅੰਦਰ ਤੱਕ ਵੀ ਪੱਕ ਗਏ ਨੇ। ਤੇ ਤੁਸੀਂ ਇਹ ਧਿਆਨ ਰੱਖਣਾ ਹੈ ਕਿ ਅੰਦਰ ਤੱਕ ਪੱਕਣ ਔਰ ਵਧੀਆ ਜਿਹੇ ਕਲਰ 'ਚ ਆ ਜਾਣ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਤੇਲ ਚੋਂ ਕੱਢ ਕੇ ਇੱਕ ਜਾਲੀ ਤੇ ਰੱਖ ਲਵਾਂਗੇ ਤਾਂ ਕਿ ਐਕਸਟਰਾ ਤੇਲ ਹੈ ਜਿਹੜਾ ਉਹ ਨੁੱਚੜ ਜਾਵੇ। ਤੇ ਹੁਣ ਅੱਜ ਕੱਲ੍ਹ ਵੈਸੇ ਵੀ ਛੁੱਟੀਆਂ ਚੱਲਦੀਆਂ ਪਈਆਂ ਨੇ ਤੇ ਕੱਲ੍ਹ ਤੇ ਦੁਸ਼ਹਿਰੇ ਦੀ ਛੁੱਟੀ ਹੈ, ਤੇ ਇਸ ਤਰ੍ਹਾਂ ਦੇ ਪਕੌੜੇ ਬਣਾ ਕੇ ਤੁਸੀਂ ਸਾਰਿਆਂ ਨੂੰ ਖਵਾਓ ਘਰ ਵਿੱਚ, ਸਾਰੇ ਬਹੁਤ ਹੀ ਖੁਸ਼ ਹੋ ਕੇ ਖਾਣਗੇ ਗਰਮ ਗਰਮ ਚਾਹ ਦੇ ਨਾਲ। ਸ਼ਾਮ ਦੇ ਟਾਈਮ ਤੇ ਬਣਾਓ ਚਾਹੇ ਸਵੇਰੇ ਬਣਾਓ, ਤੇ ਖਾਸ ਕਰ ਪਕੌੜੇ ਸ਼ਾਮ ਨੂੰ ਹੀ ਖਾਈਦੇ ਨੇ, ਸਵਾਦ ਲੱਗਦੇ ਨੇ। ਗਰਮ ਗਰਮ ਚਾਹ ਨਾਲ ਖਵਾਓ, ਸਾਰੇ ਬਹੁਤ ਹੀ ਖੁਸ਼ ਹੋ ਕੇ ਖਾਣਗੇ। ਤੇ ਹੁਣ ਬਾਕੀ ਦੇ ਬਚੇ ਮਟੀਰੀਅਲ ਨੂੰ ਵੀ ਆਪਾਂ ਫਰਾਈ ਕਰ ਲਵਾਂਗੇ। ਤੇ ਲਓ ਜੀ, ਸਾਰੇ ਮਟੀਰੀਅਲ ਨੂੰ ਮੈਂ ਇਸ ਤਰ੍ਹਾਂ ਦੀ ਪਕੌੜਿਆਂ ਦੀ ਸ਼ੇਪ ਦਿੰਦੇ ਹੋਏ ਫਰਾਈ ਕਰ ਲਿਆ ਹੈ ਤੇ ਵਧੀਆ ਪਕੌੜੇ ਬਣ ਕੇ ਤਿਆਰ ਹੋਏ ਨੇ। ਤੇ ਜਿੰਨਾ ਮਟੀਰੀਅਲ ਮੈਂ ਤਿਆਰ ਕੀਤਾ ਹੈ ਨਾ, ਇਹਦੇ ਵਿੱਚੋਂ 6 ਤੋਂ 7% ਆਰਾਮ ਨਾਲ ਪਕੌੜੇ ਖਾ ਸਕਦੇ ਨੇ। ਬਾਕੀ ਆਪਣੀ ਆਪਣੀ ਡਾਈਟ ਦੇ ਉੱਪਰ ਹੈ, ਕੋਈ ਕਿੰਨੇ ਖਾਂਦਾ ਹੈ ਨਾ। ਤੇ ਮੇਰੇ ਹਿਸਾਬ ਨਾਲ ਤੇ 6 ਤੋਂ 7% ਆਰਾਮ ਨਾਲ ਖਾ ਸਕਦੇ ਨੇ। ਤੇ ਪਕੌੜੇ ਜਿਹੜੇ ਨੇ ਬਹੁਤ ਹੀ ਵਧੀਆ ਬਣੇ ਨੇ। ਤੇ ਤੁਸੀਂ ਪਾਲਕ ਦੇ ਪਕੌੜੇ ਕਿਸ ਤਰ੍ਹਾਂ ਬਣਾਉਂਦੇ ਹੋ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹਜੇ ਜਾਇਓ ਨਾ, ਹਜੇ ਮੈਂ ਪਕੌੜਿਆਂ ਦੇ ਉੱਪਰ ਇੱਕ ਦੋ ਚੀਜ਼ਾਂ ਹੋਰ ਪਾਣੀਆਂ ਨੇ। ਤੇ ਹੁਣ ਪਕੌੜਿਆਂ ਦਾ ਸਵਾਦ ਹੋਰ ਵਧਾਉਣ ਵਾਸਤੇ ਆਪਾਂ ਇਹਦੇ ਵਿੱਚ ਉੱਪਰੋਂ ਦੀ ਪਾਵਾਂਗੇ ਥੋੜਾ ਜਿਹਾ ਚਾਟ ਮਸਾਲਾ। ਤੇ ਇੰਨੇ ਵਧੀਆ ਕੁਰਕੁਰੇ ਪਕੌੜੇ ਬਣ ਕੇ ਤਿਆਰ ਹੋਏ ਨੇ ਨਾ, ਨਾ ਤੇ ਮੈਂ ਇਹਨਾਂ ਵਿੱਚ ਚੌਲਾਂ ਦਾ ਆਟਾ ਪਾਇਆ ਤੇ ਨਾ ਹੀ ਪਾਇਆ ਅਰਾਰੋਟ। ਤੇ ਤੁਸੀਂ ਵੀ ਇਸ ਤਰੀਕੇ ਨਾਲ ਇੱਕ ਵਾਰੀ ਇਹ ਪਾਲਕ ਦੇ ਪਕੌੜੇ ਜ਼ਰੂਰ ਟਰਾਈ ਕਰਿਓ, ਇੱਕਦਮ ਕੁਰਕੁਰੇ ਬਣਨਗੇ, ਬਹੁਤ ਹੀ ਵਧੀਆ ਬਣਨਗੇ, ਖਾਣ ਦਾ ਸਵਾਦ ਹੀ ਆ ਜਾਏਗਾ। ਹਾਂ, ਹੋਰ ਇੱਕ ਗੱਲ ਕਿ ਇਹ ਜਿਹੜੇ ਪਾਲਕ ਦੇ ਪਕੌੜੇ ਨਾ, ਇਹ ਗਰਮ-ਗਰਮ ਹੀ ਸਵਾਦ ਲੱਗਦੇ ਨੇ, ਕਿਉਂਕਿ ਗਰਮ-ਗਰਮ ਹੀ ਇਹ ਕਰੰਚੀ ਲੱਗਦੇ ਨੇ। ਠੰਡੇ ਹੋ ਕੇ ਨਾ ਫਿਰ ਇਹ ਨਰਮ ਜਿਹੇ ਹੋ ਜਾਂਦੇ ਨੇ।